ਜਾਣਗੇ। ਬੁਲਾਰੇ ਹੁਣ ਕਾਫੀ ਹਨ, 2 ਤੋਂ 3-3 ਮਿੰਟ ਲਗਾਈ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਉੱਥੇ ਸਿੰਘ ਬੈਠੇ ਹਨ, ਉਹਨਾਂ ਦੀ ਸਪੋਰਟ ਕਰੀਏ ਅਤੇ ਵੱਧ ਤੋਂ ਵੱਧ ਆਪਾਂ ਇੱਕ ਹੀ ਮਾਲਾ ਦੇ ਮਣਕੇ ਹਾਂ ਤੇ ਇੱਕ ਹੀ ਮਾਲਾ ਉੱਤੇ ਪਰੋ ਕੇ ਆਪਾਂ ਇਹ ਸਾਰੇ ਜਿਹੜੇ ਆਪਣੇ ਜਿੰਨੇ ਵੀ ਮਸਲੇ ਹਨ ਤੇ 11 ਦੀਆਂ 11 ਜੋ ਮੰਗਾਂ ਹਨ ਆਪਣੀਆਂ, ਉਹ ਆਪਾਂ ਸਰਕਾਰ ਤੋਂ ਆਪਣੇ ਮਸਲੇ ਹੱਲ ਕਰਾਉਣੇ ਹਨ।
ਦੂਜੀ ਵਾਰ ਨਹੀਂ।
ਆਪਾਂ ਇਹ ਇਸੇ ਤਰ੍ਹਾਂ
ਨਜ਼ਾਰੇ ਲੈਂਦੇ ਬੜੇ ਵੱਡੀਆਂ ਕਿੱਲਿਆਂ ਵਾਲੇ।
ਨਿਰਮਲ ਸਿੰਘ ਜੀ, ਸਰਕਾਰਾਂ ਤੇ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਇਹ ਨਾਅਰਾ ਬੁਲੰਦ ਕਰੋ। ਹੁਣ ਸਾਡੇ ਵੀਰ ਹਰਪਾਲ ਸਿੰਘ ਜੀ ਤਾਲਾ, ਉਹ 2 ਮਿੰਟ ਦੇ ਵਿਚਾਰ।
ਸਰਕਾਰ ਦਾ ਪੁੱਟ ਸਿਆਪਾ ਕਰਨ ਵਾਸਤੇ ਰੋਡ ਨੂੰ ਜਾਮ ਕਰਕੇ ਬੈਠੇ ਮੇਰੇ ਕਿਸਾਨ ਵੀਰੋ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਕਿਸਾਨ ਵੀਰੋ, ਭਰਾ, ਛੋਟੀ ਉਮਰ ਤੇ ਕਿਸੇ ਇਨਸਾਨ ਦੀ ਨਹੀਂ ਹੋਈ। ਉਸ ਤੋਂ ਬਾਅਦ ਵੇਖੋ, ਜਗਜੀਤ ਸਿੰਘ ਡੱਲੇਵਾਲ ਸਾਹਿਬ, ਬੜੀ ਵੱਡੀ ਕੁਰਬਾਨੀ ਆ ਉਹਨਾਂ ਦੀ। ਅੱਜ ਘੱਟ ਤੋਂ ਘੱਟ ਮਹੀਨੇ ਤੋਂ ਉੱਪਰ ਹੋ ਗਿਆ ਏ ਉਹਨਾਂ ਨੂੰ ਮਰਨ ਵਰਤ ਵਾਸਤੇ ਬੈਠਿਆਂ। ਭਰਾਵੋ, ਅਜੇ ਤੱਕ ਕੋਈ ਲੀਡਰ ਏਦਾਂ ਦਾ ਤੁਸੀਂ ਨਹੀਂ ਵੇਖਿਆ ਹੋਣਾ। ਜਿੰਨੇ ਵੀ ਅਕਾਲੀ, ਕਾਂਗਰਸੀ ਜਾਂ ਸਿਆਸੀ ਲੀਡਰ ਨੇ, ਉਹ ਸਾਰੇ ਲੀਡਰ ਕਦੀ ਆਪ ਨਹੀਂ ਜੰਗ ਦੇ ਮੈਦਾਨ ਦੇ ਵਿੱਚ ਉਤਰਦੇ। ਉਹ ਗਾਂਹ ਆਪਦੇ ਚੇਲੇ ਪਿਆਰੇ ਕਿਉਂ ਉਤਾਰਦੇ ਨੇ ਜਾਂ ਫੌਜਾਂ ਰੱਖੀਆਂ ਹੁੰਦੀਆਂ ਨੇ। ਭਰਾਵੋ, ਡੱਲੇਵਾਲ ਸਾਹਿਬ ਦੀ ਬੜੀ ਤਗੜੀ ਕੁਰਬਾਨੀ ਹੈ, ਜਿਹੜੇ ਆਪ ਖੁਦ ਮਰਨ ਵਰਤ ਤੇ ਬੈਠੇ ਨੇ। ਉਹਨਾਂ ਕਿਹਾ, ਸਭ ਤੋਂ ਪਹਿਲਾਂ ਮੈਂ ਕੁਰਬਾਨੀ ਦਿਆਂਗਾ, ਮਗਰੋਂ ਮੇਰੀ ਫੌਜ ਤਿਆਰ ਹੈ। ਭਰਾਵੋ, ਉਹਨਾਂ ਵਾਸਤੇ ਸਾਰੀਆਂ ਦੋ ਫੋਰਮਾਂ ਦਾ ਜਿਹੜਾ ਆਪਣਾ ਇਕੱਠ ਹੈ, ਉਹਦੇ ਵਾਸਤੇ ਵੱਧ ਤੋਂ ਵੱਧ ਟਾਈਮ ਜਿਹੜੇ ਆਪਦੇ ਜਥੇਬੰਦੀ ਨੂੰ ਦਿਆ ਕਰੋ। ਵੱਧ ਤੋਂ ਵੱਧ ਤੁਸੀਂ ਘਰਾਂ ਦੇ ਵਿੱਚੋਂ ਨਿਕਲੋ, ਕਿਉਂਕਿ ਜੇਕਰ ਆਪਾਂ ਘਰਾਂ ਦੇ ਵਿੱਚੋਂ ਨਿਕਲਦੇ ਤਾਂ ਸਰਕਾਰਾਂ ਦੀਆਂ ਕੰਨਾਂ ਤੱਕ ਜ਼ਰੂਰ ਆਵਾਜ਼ ਜਾਂਦੀ ਹੈ। ਕਈ ਲੋਕ ਇਹ ਗੱਲ ਕਹਿੰਦੇ ਸੀ ਵੀ ਦੁਬਾਰਾ ਫਿਰ ਤੀਜੀ ਵਾਰ ਮੋਦੀ ਬਣ ਗਿਆ, ਤੁਸੀਂ ਕੀ ਖੱਟ ਲਿਆ? ਭਰਾਵੋ, ਜਿਹੜਾ ਬੰਦਾ ਕਹਿੰਦਾ ਸੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਸਿੰਘ ਜਤਾਲਾ, ਜ਼ੋਨ ਮਮਦੋਟ ਦਾ ਵਾਈਸ ਪ੍ਰਧਾਨ। ਵੇਖੋ ਜੀ, ਅਸੀਂ ਜਿਹੜਾ ਦੋ ਫੋਰਮਾਂ ਨੇ 30 ਤਰੀਕ ਦਾ ਜਿਹੜਾ ਬੰਦ ਦਾ ਸੱਦਾ ਦਿੱਤਾ ਹੈ, ਮੁਕੰਮਲ ਤੌਰ ਤੇ ਸਰਕਾਰ ਨੂੰ ਹਿਲਾਉਣ ਵਾਸਤੇ, ਉਹਦੀਆਂ ਜੜ੍ਹਾਂ ਪੁੱਟਣ ਵਾਸਤੇ ਲੋਕਾਂ ਨੇ, ਦੁਕਾਨਦਾਰਾਂ ਨੇ, ਭਾਈਚਾਰੇ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਪ੍ਰੋਪਰ ਤੌਰ ਤੇ ਜਿੰਨੀਆਂ ਵੀ ਅਸੀਂ ਦੇਖੀਆਂ ਨੇ, ਦੁਕਾਨਾਂ ਬੰਦ ਨੇ, ਆਵਾਜਾਈ ਬੰਦ ਹੈ, ਰੋਡਵੇਜ ਬੰਦ ਹੈ, ਬੱਸਾਂ, ਟਰੱਕ, ਹਰੇਕ ਚੀਜ਼ ਬੰਦ ਹੈ। ਲੋਕਾਂ ਨੇ ਸਾਡਾ ਮੁਕੰਮਲ ਤੌਰ ਤੇ ਬਹੁਤ ਵਧੀਆ ਸਾਥ ਦਿੱਤਾ, ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਇਹ ਪਹਿਲਾ ਸਟੈਪ ਚੁੱਕਿਆ ਹੈ, ਜੋ ਕਿ 30 ਤਰੀਕ ਦਾ ਜਿਹੜਾ ਬੰਦ ਕਾਲ ਦਾ ਸੱਦਾ ਸੀ।